ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਵੀਡੀਓ ਨੂੰ ਕਰਦਿਆ ਕਰੋ ਜੀ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ। ਅੱਜ ਆਪਾਂ ਰਿਸ਼ਤੇ ਲੈ ਕੇ ਆਏ ਹਾਂ। ਰਿਸ਼ਤਾ ਹੈ ਜੀ ਪਹਿਲਾ ਆਪਣੇ ਕੋਲੇ ਫਰੀਦਕੋਟ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ date of birth 99, height 5 foot 4 inch ਹੈ, ਸਟੱਡੀ ਪਲੱਸ 2 ਹੈ। ਤਿੰਨ ਭੈਣਾਂ, ਇੱਕ ਭਰਾ ਹੈ ਜੀ ਇਹ। ਗੋਤ ਇਹਨਾਂ ਦਾ ਸੰਧੂ। ਕੁੜੀ ਇਹ ਕੈਨੇਡਾ ਦੇ ਵਿੱਚ ਪੀਆਰ ਹੈ। ਇਹਨਾਂ ਨੂੰ ਲੜਕਾ ਚਾਹੀਦਾ, ਕੈਨੇਡਾ ਪੀਆਰ ਹੋਵੇ ਜੀ, ਜ਼ਮੀਨ 10 ਕਿੱਲਿਆਂ ਤੱਕ ਆਉਂਦੀ ਹੋਵੇ ਤੇ ਏਰੀਆ ਫਰੀਦਕੋਟ ਹੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ 1412 ਹੈ ਜੀ। ਤੇ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਤਰਨਤਾਰਨ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ date of birth 98, height 5 foot 6 inch ਹੈ ਜੀ। ਸਟੱਡੀ ਕੀਤੀ ਹੈ ਪਲੱਸ 2। ਦੋ ਭੈਣ ਭਰਾ ਨੇ, ਭੈਣ ਵਿਆਹੀ ਹੋਈ ਹੈ ਆਸਟ੍ਰੇਲੀਆ ਜੀ ਕੁੜੀ। 2 ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ, ਤਿੰਨ ਇਹਨਾਂ ਦੇ ਸ਼ਹਿਰੀ ਪਲਾਟ ਨੇ। ਫਾਦਰ ਸਾਹਿਬ ਇਹਨਾਂ ਦੇ ਸਰਕਾਰੀ ਜੌਬ ਚੋਂ ਰਿਟਾਇਰ ਨੇ ਜੀ। ਸਾਰੀ ਫੈਮਿਲੀ ਇਹ ਅਮਰੀਕਾ ਦੇ ਵਿੱਚ ਪੀਆਰ ਹੈ, ਲੜਕਾ ਵੀ ਅਮਰੀਕਾ 'ਚ ਪੀਆਰ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜਿਸ ਦੀ ਸਟੱਡੀ ਬੀਐਸਸੀ ਨਰਸਿੰਗ ਕੀਤੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਜੀ, ਇਸ ਰਿਸ਼ਤੇ ਦਾ ਫਾਈਲ ਨੰਬਰ 1416। ਅਗਲਾ ਰਿਸ਼ਤਾ ਆਪਣੇ ਕੋਲੇ ਜਲੰਧਰ ਏਰੀਆ, ਕਾਸਟ ਇਹਨਾਂ ਦੀ ਖੱਤਰੀ ਹੈ ਜੀ। ਲੜਕੀ ਦਾ date of birth 92, height 5 foot 2 inch ਹੈ, ਸਟੱਡੀ ਐਮਕਾਮ ਹੈ। ਦੋ ਭੈਣ ਭਰਾ ਨੇ, ਭਰਾ ਮੈਰਿਡ ਹੈ। ਲੜਕੀ ਇੱਧਰੋਂ ਹੀ ਪੀਆਰ ਹੋ ਕੇ ਗਈ ਸੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਵਿੱਚ ਪੀਆਰ ਹੋਵੇ ਜੀ ਤੇ ਕਾਸਟ ਖੱਤਰੀ ਹੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1417 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੋਗਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ date of birth 95, height 5 foot 6 inch, study ਕੀਤੀ ਹੈ ਐਮਬੀਏ। ਦੋ ਭੈਣ ਭਰਾ ਨੇ ਲੜਕੀ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਪਹਿਲ ਤਾਂ ਇਹ ਕੈਨੇਡਾ ਗਏ ਲੜਕੇ ਨੂੰ ਦਿੰਦੇ ਨੇ, ਕੈਨੇਡਾ ਪੀਆਰ ਹੋਵੇ ਲੜਕਾ। ਜੇ ਲੜਕਾ ਇੱਧਰ ਇੰਡੀਆ ਤਾਂ ਲੜਕੇ ਦੀ ਵਧੀਆ ਸਟੱਡੀ ਕੀਤੀ ਹੋਵੇ, ਲੜਕੇ ਨੂੰ ਜ਼ਮੀਨ 8-10 ਕਿੱਲਿਆਂ ਤੱਕ ਆਉਂਦੀ ਹੋਵੇ ਜੀ।
ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1436 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮੋਗਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ। ਲੜਕੇ ਦਾ date of birth 95, height 5 foot 10 inch ਹੈ, ਸਟੱਡੀ ਕੀਤੀ ਹੈ ਪਲੱਸ 2। ਦੋ ਭਰਾ ਨੇ, ਦੋਨਾਂ ਭਰਾਵਾਂ ਨੂੰ ਟੋਟਲ 20 ਕਿੱਲੇ ਜ਼ਮੀਨ ਆਉਂਦੀ ਹੈ ਜੀ ਤੇ ਲੜਕੇ ਕੋਲੇ 10 ਕਿੱਲੇ ਜ਼ਮੀਨ ਹੈ। ਇਹ ਲੜਕਾ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ। ਜਿਹੜਾ ਇਹਨਾਂ ਦੇ ਦੂਸਰਾ ਬ੍ਰਦਰ ਹੈ, ਉਹ ਆਸਟ੍ਰੇਲੀਆ ਦੇ ਵਿੱਚ ਗਿਆ ਹੋਇਆ ਤੇ ਬ੍ਰਦਰ ਇਹਨਾਂ ਦਾ ਮੈਰਿਡ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜਿਸ ਦੀ ਸਟੱਡੀ BSc, MSc ਕੀਤੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ 1448। ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਏਰੀਆ ਜੀ ਫਰੀਦਕੋਟ, ਕਾਸਟ ਜੱਟ ਸਿੱਖ ਹੈ। ਲੜਕੀ ਦਾ date of birth 96, height 5 foot 3 inch ਹੈ, ਸਟੱਡੀ ਪਲੱਸ 2 ਹੈ ਜੀ। ਦੋ ਭੈਣ ਭਰਾ ਨੇ, ਭਰਾ ਕੈਨੇਡਾ ਗਿਆ ਹੋਇਆ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ ਤੇ ਲੜਕੇ ਨੂੰ ਜ਼ਮੀਨ 8-10 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ 1450 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਲੁਧਿਆਣਾ ਏਰੀਆ, ਕਾਸਟ ਖੱਤਰੀ ਹੈ ਜੀ। ਲੜਕੀ ਦਾ date of birth 95, height 5 foot 3 inch. ਇਹ ਦੋ ਭੈਣ ਭਰਾ ਨੇ। ਲੜਕੀ ਪ੍ਰਾਈਵੇਟ ਜੋਬ ਕਰਦੀ ਹੈ। ਲੜਕੀ ਤਲਾਕਸ਼ੁਦਾ ਹੈ। ਰਾਧਾ ਸੁਆਮੀ ਫੈਮਿਲੀ ਚੋਂ ਬਿਲੋਂਗ ਕਰਦੀ ਹੈ ਇਹ। ਇਹਨਾਂ ਨੂੰ ਲੜਕਾ ਚਾਹੀਦਾ, ਲੜਕਾ ਜੋਬ ਕਰਦਾ ਹੋਵੇ ਪ੍ਰਾਈਵੇਟ ਤੇ ਜਨਰਲ ਕਾਸਟ ਕੋਈ ਵੀ ਹੋਵੇ ਜੀ। ਜੇ ਲੜਕਾ ਤਲਾਕ ਵਾਲਾ ਹੈ ਤਾਂ ਹੋਵੇ ਬਿਨਾਂ ਬੱਚੇ ਤੋਂ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ 1455 ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮਲੋਟ ਏਰੀਆ, ਕਾਸਟ ਜੱਟ ਸਿੱਖ। ਲੜਕੇ ਦਾ ਡੇਟ ਆਫ ਬਰਥ 93 ਹੈ ਜੀ, ਹਾਈਟ 5 ਫੁੱਟ 8 ਇੰਚ ਹੈ, study Bachelor of Civil ENG ਜੀ। ਗੋਤ ਇਹਨਾਂ ਦਾ ਸਿੱਧੂ ਹੈ। ਦੋ ਭਰਾ ਨੇ ਜੀ ਇਹ। ਛੋਟਾ ਭਰਾ ਇਹਨਾਂ ਦਾ ਅਮਰੀਕਾ ਦੇ ਵਿੱਚ ਗਿਆ ਹੋਇਆ ਲੜਕਾ। ਇਹਨਾਂ ਦੋਨਾਂ ਭਰਾਵਾਂ ਨੂੰ ਟੋਟਲ 12 ਕਿੱਲੇ ਜ਼ਮੀਨ ਆਉਂਦੀ ਹੈ ਜੀ। ਇਹ ਲੜਕਾ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਪੀਆਰ ਦੀ ਫਾਈਲ ਪਾਈ ਹੋਈ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਆਸਟ੍ਰੇਲੀਆ ਦੇ ਵਿੱਚ ਗਈ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ 1540 ਹੈ ਜੀ।
ਅਗਲਾ ਰਿਸ਼ਤਾ ਜੀ ਆਪਣੇ ਕੋਲੇ ਏਰੀਆ ਸੰਗਰੂਰ ਹੈ। ਜੱਟ ਸਿੱਖ ਪਰਿਵਾਰ ਦੀ ਲੜਕੀ ਹੈ। ਲੜਕੀ ਦਾ date of birth 92, height 5 foot 4 inch ਹੈ ਜੀ, ਸਟੱਡੀ ਬੀਕਾਮ ਹੈ। ਦੋ ਭੈਣ ਭਰਾ ਨੇ, ਦੋਨੇ ਬਾਹਰ ਨੇ ਜੀ। ਇਹ ਲੜਕੀ ਕੈਨੇਡਾ ਦੇ ਵਿੱਚ ਗਈ ਹੋਈ ਹੈ ਤੇ ਉਧਰ ਹਜੇ ਪੜ੍ਹਾਈ ਕਰ ਰਹੀ ਹੈ। ਇਹਨਾਂ ਨੂੰ ਲੜਕਾ ਚਾਹੀਦਾ ਹੈ, ਕੈਨੇਡਾ ਦੇ ਵਿੱਚ ਪੀਆਰ ਹੋਵੇ, ਲੜਕੇ ਨੂੰ ਜ਼ਮੀਨ 8-10 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ 1546 ਹੈ ਜੀ। ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸੇ ਨੇ, ਜੇ ਕਿਸੇ ਵੀ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਨੂੰ ਉਸ ਰਿਸ਼ਤੇ ਦਾ ਫਾਈਲ ਨੰਬਰ ਦੱਸ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਜੇ ਕਿਸੇ ਵੀਰ ਭੈਣ ਨੇ ਆਪਣੇ ਰਿਸ਼ਤੇ ਦੇ, ਬੱਚਿਆਂ ਦੇ ਰਿਸ਼ਤੇ ਦੀ ਐਡ ਪਾਉਣੀ ਹੈ ਤਾਂ ਤੁਸੀਂ ਸਾਨੂੰ WhatsApp number 'ਤੇ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।